ਕਾਂਡ ਨੌ, ਮਲਾਹ। ਸਿਧਾਰਥ ਨੇ ਸੋਚਿਆ, ਮੈਂ ਇਸ ਦਰਿਆ ਕੋਲ ਹੀ ਰਹਾਂਗਾ। ਇਹ ਉਹੀ ਦਰਿਆ ਹੈ ਜੋ ਮੈਂ ਸ਼ਹਿਰ ਜਾਂਦੇ ਪਾਰ ਕੀਤਾ ਸੀ। ਇੱਕ ਮਿੱਤਰਤਾ ਭਾਵ ਵਾਲਾ ਮਲਾਹ ਮੈਨੂੰ ਪਾਰ ਲੈ ਗਿਆ ਸੀ। ਮੈਂ ਉਸ ਕੋਲ ਜਾਵਾਂਗਾ। ਮੇਰਾ ਰਾਹ ਇੱਕ ਵੇਰ ਉਸ ਦੀ ਕੁਟੀਆ ਤੋਂ ਸ਼ੁਰੂ ਹੋ ਨਵੀਂ ਜ਼ਿੰਦਗੀ ਵੱਲ ਗਿਆ ਸੀ, ਜੋ ਹੁਣ ਪੁਰਾਣੀ ਹੋ ਖਤਮ ਹੋ ਚੁੱਕੀ ਹੈ। ਰੱਬ ਕਰੇ ਮੇਰਾ ਹੁਣ ਦਾ ਰਾਹ, ਮੇਰੀ ਨਵੀਂ ਜ਼ਿੰਦਗੀ ਵੀ ਉੱਥੋਂ ਹੀ ਸ਼ੁਰੂ ਹੋਵੇ। ਉਸ ਨੇ ਪਿਆਰ ਭਾਵ ਨਾਲ ਵਹਿੰਦੇ ਪਾਣੀ ਵਿੱਚ ਦੇਖਿਆ, ਨਿਰਮਲ ਹਰੇ ਪਾਣੀ ਵਿੱਚ ਦੇਖਿਆ, ਇਸ ਦੀਆਂ ਬਲੌਰੀ ਲੀਕਾਂ ਦੇ ਅਚਰਜ ਰੂਪਾਂ ਵਿੱਚ ਦੇਖਿਆ, ਉਸ ਡੂੰਘਾਈਆਂ ਵਿੱਚੋਂ ਚਮਕਦੇ ਮੋਤੀ ਉੱਠਦੇ, ਸ਼ੀਸ਼ੇ ਵਾਂਗ ਬੁਲਬੁਲੇ ਤਰਦੇ, ਨੀਲੇ ਅਸਮਾਨ ਦਾ ਪ੍ਰਤੀਬਿੰਬ ਉਸ ਵਿੱਚ ਦੇਖਿਆ। ਦਰਿਆ ਨੇ ਹਜ਼ਾਰਾਂ ਅੱਖਾਂ ਨਾਲ ਉਸ ਵੱਲ ਝਾਕਿਆ, ਹਰੀਆਂ, ਚਿੱਟੀਆਂ, ਨਿਰਮਲ, ਅਸਮਾਨੀ। ਉਹ ਕਿਸ ਤਰ੍ਹਾਂ ਦਰਿਆ ਨੂੰ ਪਿਆਰ ਕਰਦਾ ਸੀ, ਕਿਸ ਤਰ੍ਹਾਂ ਇਸ ਨੇ ਉਸ ਨੂੰ ਮੋਹ ਲਿਆ ਸੀ, ਉਹ ਕਿਤਨਾ ਉਸ ਦਾ ਕ੍ਰਿਤੱਗਿਆ ਸੀ। ਉਸ ਨੇ ਦਿਲ ਅੰਦਰ ਨਵੀਂ ਜਾਗੀ ਆਵਾਜ਼ ਸੁਣੀ ਤੇ ਇਸ ਨੇ ਉਸ ਨੂੰ ਕਹਿਆ, ਇਸ ਦਰਿਆ ਨਾਲ ਪਿਆਰ ਪਾਓ, ਇਸ ਕੋਲ ਰਹੋ, ਇਸ ਤੋਂ ਸਿੱਖੋ। ਹਾਂ, ਉਹ ਇਸ ਤੋਂ ਸਿੱਖਣਾ ਚਾਹੁੰਦਾ ਸੀ, ਇਸ ਨੂੰ ਧਿਆਨ ਨਾਲ ਸੁਣਨਾ ਚਾਹੁੰਦਾ ਸੀ। ਉਸ ਨੂੰ ਇੰਜ ਲੱਗਾ ਕਿ ਜਿਸ ਨੇ ਇਸ ਦਰਿਆ ਤੇ ਇਸ ਦੇ ਭੇਦਾਂ ਨੂੰ ਸਮਝਿਆ ਸੀ, ਉਹ ਬਹੁਤ ਕੁਝ ਹੋਰ ਸਮਝੇਗਾ, ਬਹੁਤ ਭੇਦ, ਸਾਰੇ ਭੇਦ। ਪਰ ਅੱਜ ਉਸ ਦਰਿਆ ਦੇ ਇੱਕੋ ਭੇਦ ਦਾ ਝਲਕਾਰਾ ਦੇਖਿਆ ਸੀ, ਇੱਕੋ ਜਿਸ ਨੇ ਉਸ ਦੀ ਆਤਮਾ ਨੂੰ ਪਕੜ ਲਿਆ ਸੀ। ਉਸ ਨੇ ਦੇਖਿਆ ਕਿ ਪਾਣੀ ਲਗਾਤਾਰ ਚੱਲਦਾ ਤੇ ਚੱਲਦਾ ਜਾਂਦਾ ਹੈ, ਪਰ ਦਰਿਆ ਸਦਾ ਉੱਥੇ ਹੀ ਹੈ। ਇਹ ਸਦਾ ਉਹੀ ਹੈ, ਪਰ ਹਰ ਦਿਨ ਇਹ ਨਵਾਂ ਹੈ। ਕੌਣ ਸਮਝ ਸਕਦਾ ਸੀ, ਗ੍ਰਹਿਣ ਕਰ ਸਕਦਾ ਸੀ? ਉਸ ਨੇ ਇਸ ਨੂੰ ਨਹੀਂ ਸੀ ਸਮਝਿਆ। ਉਹ ਕੇਵਲ ਧੁੰਦਲੇ ਜਿਹੇ ਸ਼ੱਕ, ਮਾੜੀ ਜਿਹੀ ਯਾਦ ਤੇ ਗੈਬੀ ਧਾਰਮਿਕ ਆਵਾਜ਼ਾਂ ਤੋਂ ਸੁਚੇਤ ਸੀ। ਸਿਧਾਰਥ ਉੱਠਿਆ। ਭੁੱਖ ਦਾ ਕਸ਼ਟ ਅਸਹਿ ਹੋ ਰਿਹਾ ਸੀ। ਉਸ ਦਰਿਆ ਦੇ ਕੰਢੇ ਪੀੜ ਨਾਲ ਭੌਂਦਾ ਰਿਹਾ। ਉਸ ਨੇ ਪਾਣੀ ਦੀਆਂ ਲਹਿਰਾਂ ਨੂੰ ਸੁਣਿਆ, ਆਪਣੇ ਸਰੀਰ ਅੰਦਰ ਕੁਤਰ-ਕੁਤਰ ਕਰਦੀ ਭੁੱਖ ਨੂੰ ਸੁਣਿਆ। ਜਦ ਉਹ ਘਾਟ ਤੇ ਪੁੱਜਾ, ਅੱਗੇ ਹੀ ਬੇੜੀ ਉੱਥੇ ਖੜ੍ਹੀ ਸੀ। ਉਹ ਮਲਾਹ ਜਿਸ ਨੇ ਇੱਕ ਵੇਰ ਨੌਜਵਾਨ ਸਮਾਨੇ ਨੂੰ ਪਾਰ ਲੰਘਾਇਆ ਸੀ, ਉਸ ਵਿੱਚ ਖੜ੍ਹਾ ਸੀ। ਸਿਧਾਰਥ ਨੇ ਮੁੜ ਉਸ ਨੂੰ ਪਛਾਣ ਲਿਆ। ਉਹ ਵੀ ਬਹੁਤ ਬੁੱਢਾ ਹੋ ਗਿਆ ਸੀ। ਕੀ ਮੈਨੂੰ ਦੂਜੇ ਪਾਰ ਲੈ ਚੱਲੋਗੇ? ਮਲਾਹ ਅਜਿਹੇ ਨਾਮੀ ਦਿਸਦੇ ਪੁਰਸ਼ ਨੂੰ ਇਕੱਲੇ ਤੇ ਪੈਦਲ ਦੇਖ ਕੇ ਹੈਰਾਨ ਹੋਇਆ। ਉਸ ਨੂੰ ਬੇੜੀ ਵਿੱਚ ਬਿਠਾ ਚੱਲ ਪਿਆ। ਤੁਸੀਂ ਬੜੀ ਸ਼ਾਨਦਾਰ ਜ਼ਿੰਦਗੀ ਚੁਣੀ ਹੈ, ਸਿਧਾਰਥ ਨੇ ਕਿਹਾ। ਦਰਿਆ ਦੇ ਨੇੜੇ ਰਹਿਣਾ ਤੇ ਰੋਜ਼ ਇਸ ਵਿੱਚ ਚੱਲਣਾ ਬੜਾ ਚੰਗਾ ਸਵਾਦੀ ਹੋਵੇਗਾ। ਸਹਿਜੇ ਝੂਮਦਿਆਂ ਮਲਾਹ ਮੁਸਕਰਾਇਆ। ਇਹ ਚੰਗਾ ਹੈ ਹਜ਼ੂਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ। ਪਰ ਕੀ ਹਰ ਜ਼ਿੰਦਗੀ ਤੇ ਹਰ ਕੰਮ ਚੰਗਾ ਨਹੀਂ? ਹੋਵੇਗਾ, ਪਰ ਮੈਂ ਤੁਹਾਡੇ ਕੰਮ ਤੋਂ ਤੁਸਾਂ ਨਾਲ ਰਸ਼ਕ ਕਰਦਾ ਹਾਂ। ਓ, ਤੁਸੀਂ ਛੇਤੀ ਇਸ ਦੀ ਚਾਹ ਛੱਡ ਜਾਓਗੇ। ਇਹ ਸੋਹਣੇ ਕੱਪੜੇ ਪਾਉਣ ਵਾਲਿਆਂ ਲੋਕਾਂ ਲਈ ਨਹੀਂ ਹੈ। ਸਿਧਾਰਥ ਹੱਸਿਆ। ਮੈਂ ਅੱਗੇ ਵੀ ਅੱਜ ਕੱਪੜਿਆਂ ਤੋਂ ਸ਼ੱਕ ਨਾਲ ਜਾਂਚਿਆ ਗਿਆ ਹਾਂ। ਕੀ ਤੁਸੀਂ ਇਹ ਕੱਪੜੇ ਮੈਥੋਂ ਪ੍ਰਵਾਨ ਕਰੋਗੇ, ਜੋ ਮੇਰੇ ਲਈ ਝੰਜਟ ਬਣੇ ਹੋਏ ਹਨ? ਮੈਂ ਤੁਸਾਂ ਨੂੰ ਜ਼ਰੂਰ ਦੱਸ ਦੇਵਾਂ ਕਿ ਦਰਿਆਓਂ ਪਾਰ ਲਿਜਾਣ ਦਾ ਭਾੜਾ ਦੇਣ ਲਈ ਵੀ ਮੇਰੇ ਪਾਸ ਕੋਈ ਪੈਸਾ ਨਹੀਂ।
ਸ਼ਰੀਫ ਪੁਰਸ਼ ਮਖੌਲ ਕਰ ਰਹੇ ਹਨ, ਮਲਾਹ ਹੱਸਿਆ। ਮੈਂ ਮਖੌਲ ਨਹੀਂ ਕਰ ਰਿਹਾ ਮੇਰੇ ਮਿੱਤਰ। ਤੁਸੀਂ ਅੱਗੇ ਵੀ ਇੱਕ ਵਾਰ ਮੈਨੂੰ ਮੁਫ਼ਤ ਦਰਿਆਓਂ ਪਾਰ ਲੰਘਾਇਆ ਸੀ, ਸੋ ਕਿਰਪਾ ਕਰਕੇ ਅੱਜ ਵੀ ਅਜਿਹਾ ਕਰੋ ਤੇ ਇਸ ਬਦਲੇ ਮੇਰੇ ਕੱਪੜੇ ਲੈ ਲਓ। ਤੇ ਕੀ ਸ਼ਰੀਫ ਪੁਰਸ਼ ਬਿਨ ਕੱਪੜਿਆਂ ਹੀ ਰਹੇਗਾ? ਮੈਂ ਅਗਾਂਹ ਨਾ ਜਾਣਾ ਵਧੇਰੇ ਪਸੰਦ ਕਰਾਂਗਾ। ਤੁਸੀਂ ਮੈਨੂੰ ਕੋਈ ਪੁਰਾਣੇ ਕੱਪੜੇ ਦੇ ਦੇਵੋ ਤੇ ਇੱਥੋਂ ਮੈਨੂੰ ਆਪਣਾ ਸਹਾਇਕ ਜਾਂ ਸਗੋਂ ਸ਼ਾਗਿਰਦ ਰੱਖ ਲਵੋ, ਕਿਉਂਕਿ ਮੈਂ ਜ਼ਰੂਰ ਬੇੜੀ ਚਲਾਉਣੀ ਸਿੱਖਣੀ ਚਾਹੁੰਦਾ ਹਾਂ। ਮਲਾਹ ਧਿਆਨ ਨਾਲ ਬੜਾ ਚਿਰ ਅਣਜਾਣੇ ਪੁਰਸ਼ ਵੱਲ ਵੇਖਦਾ ਰਿਹਾ। ਮੈਂ ਤੁਹਾਨੂੰ ਪਛਾਣਦਾ ਹਾਂ, ਉਸ ਨੇ ਅੰਤ ਕਿਹਾ। ਤੁਸੀਂ ਇੱਕ ਵੇਰ ਮੇਰੀ ਝੁੱਗੀ ਵਿੱਚ ਸੁੱਤੇ ਸੀ। ਇਹ ਬਹੁਤ ਸਮੇਂ ਦੀ ਗੱਲ ਹੈ, ਸ਼ਾਇਦ ਵੀਹ ਵਰ੍ਹਿਆਂ ਤੋਂ ਵੀ ਪਹਿਲੇ ਦੀ। ਮੈਂ ਤੁਹਾਨੂੰ ਦਰਿਆਓਂ ਪਾਰ ਲੈ ਕੇ ਗਿਆ ਸੀ ਤੇ ਅਸੀਂ ਚੰਗੇ ਮਿੱਤਰ ਬਣ ਕੇ ਵਿਚਰੇ ਸਾਂ। ਕੀ ਉਦੋਂ ਤੁਸੀਂ ਇੱਕ ਸਮਾਨਾ ਨਹੀਂ ਸੀ? ਮੈਂ ਤੁਹਾਡਾ ਨਾਮ ਯਾਦ ਨਹੀਂ ਕਰ ਸਕਿਆ। ਮੇਰਾ ਨਾਮ ਸਿਧਾਰਥ ਹੈ। ਜਦ ਤੁਸਾਂ ਪਹਿਲਾਂ ਮੈਨੂੰ ਵੇਖਿਆ ਸੀ, ਮੈਂ ਇੱਕ ਸਮਾਨਾ ਸੀ। ਜੀ ਆਇਆਂ ਨੂੰ ਸਿਧਾਰਥ, ਮੇਰਾ ਨਾਮ ਵਾਸੁਦੇਵ ਹੈ। ਮੈਂ ਆਸ ਰੱਖਦਾ ਹਾਂ ਕਿ ਅੱਜ ਤੁਸੀਂ ਮੇਰੇ ਪ੍ਰਾਹੁਣੇ ਬਣੋਗੇ, ਮੇਰੀ ਹੀ ਝੌਂਪੜੀ ਵਿੱਚ ਸੌਂਵੋਗੇ ਤੇ ਮੈਨੂੰ ਦੱਸੋਗੇ ਕਿ ਤੁਸੀਂ ਕਿੱਥੋਂ ਆਏ ਹੋ ਤੇ ਸੋਹਣੇ ਕੱਪੜਿਆਂ ਤੋਂ ਇਤਨਾ ਕਿਉਂ ਤੰਗ ਆਏ ਹੋ। ਉਹ ਦਰਿਆ ਦੇ ਮੱਧ ਵਿੱਚ ਪੁੱਜ ਗਏ ਹੋਏ ਸਨ ਤੇ ਪਾਣੀ ਦਾ ਵਹਾਅ ਤਿੱਖਾ ਹੋਣ ਕਰਕੇ ਵਾਸੁਦੇਵ ਵਧੇਰੇ ਜ਼ੋਰ ਨਾਲ ਚੱਪੂ ਲਾ ਰਿਹਾ ਸੀ। ਉਹ ਸ਼ਾਂਤੀ ਭਰੀਆਂ ਤਕੜੀਆਂ ਬਾਹਾਂ ਨਾਲ ਬੇੜੀ ਦੇ ਸਿਰੇ 'ਤੇ ਨਜ਼ਰ ਰੱਖਦਿਆਂ ਬੇੜੀ ਚਲਾ ਰਿਹਾ ਸੀ। ਸਿਧਾਰਥ ਬੈਠ ਗਿਆ, ਉਸ ਵੱਲ ਗਹੁ ਨਾਲ ਵੇਖਿਆ ਤੇ ਯਾਦ ਕੀਤਾ ਕਿ ਕਿਸ ਤਰ੍ਹਾਂ ਇੱਕ ਵੇਰ ਪਿਛਲੇ ਸਮਾਨਾ ਦਿਨਾਂ ਵਿੱਚ ਉਸ ਨੇ ਇਸ ਪੁਰਸ਼ ਲਈ ਨਿੱਘ ਪ੍ਰਤੀਤ ਕੀਤਾ ਸੀ। ਉਸ ਨੇ ਧੰਨਵਾਦ ਸਹਿਤ ਵਾਸੁਦੇਵ ਦੀ ਦਾਵਤ ਪ੍ਰਵਾਨ ਕੀਤੀ। ਜਦੋਂ ਦਰਿਆ ਕਿਨਾਰੇ ਪੁੱਜੇ ਤਾਂ ਉਸ ਨੇ ਬੇੜੀ ਬੰਨ੍ਹਣ ਵਿੱਚ ਉਸ ਦੀ ਸਹਾਇਤਾ ਕੀਤੀ। ਫਿਰ ਵਾਸੁਦੇਵ ਉਸ ਨੂੰ ਝੌਂਪੜੀ ਵਿੱਚ ਲੈ ਗਿਆ। ਉਸ ਨੂੰ ਰੋਟੀ ਪਾਣੀ ਪੇਸ਼ ਕੀਤਾ ਜੋ ਸਿਧਾਰਥ ਨੇ ਮਜ਼ੇ ਨਾਲ ਖਾਧਾ ਤੇ ਨਾਲ ਹੀ ਅੰਬ ਵੀ, ਜੋ ਵਾਸੁਦੇਵ ਨੇ ਉਸ ਨੂੰ ਭੇਟ ਕੀਤਾ ਸੀ। ਪਿੱਛੋਂ ਜਦ ਸੂਰਜ ਡੁੱਬਣ ਲੱਗਾ, ਉਹ ਦਰਿਆ ਕੰਢੇ ਰੁੱਖ ਦੇ ਮੁੱਢ 'ਤੇ ਬੈਠ ਗਏ ਤੇ ਸਿਧਾਰਥ ਨੇ ਸ਼ੁਰੂ ਤੋਂ ਆਪਣਾ ਜੀਵਨ ਤੇ ਉਸ ਨਿਰਾਸ਼ਤਾ ਦੀ ਘੜੀ ਪਿੱਛੋਂ ਅੱਜ ਕਿਵੇਂ ਉਸ ਨੂੰ ਮਿਲਿਆ ਸੀ, ਦੱਸਿਆ। ਕਹਾਣੀ ਬੜੀ ਰਾਤ ਪਈ ਤੱਕ ਚੱਲਦੀ ਗਈ। ਵਾਸੁਦੇਵ ਨੇ ਬੜੇ ਧਿਆਨ ਨਾਲ ਸੁਣਿਆ। ਉਹ ਸਿਧਾਰਥ ਦੇ ਜਨਮ ਤੇ ਬਚਪਨ ਬਾਰੇ, ਉਸ ਦੀ ਪੜ੍ਹਾਈ ਸੰਬੰਧੀ, ਉਸ ਦੀ ਢੂੰਡ, ਉਸ ਦੇ ਐਸ਼ ਤੇ ਲੋੜਾਂ ਬਾਰੇ ਸੁਣਿਆ। ਇਹ ਮਲਾਹ ਦੀ ਇੱਕ ਵੱਡੀ ਖੂਬੀ ਸੀ ਜੋ ਬਹੁਤ ਘੱਟ ਲੋਕਾਂ ਵਿੱਚ ਹੁੰਦੀ ਹੈ। ਉਸ ਨੂੰ ਧੀਰਜ ਨਾਲ ਸੁਣਨਾ ਆਉਂਦਾ ਸੀ। ਉਸ ਦੇ ਇੱਕ ਸ਼ਬਦ ਕਹੇ ਬਿਨਾਂ ਕਥਨ ਕਰਨ ਵਾਲੇ ਨੇ ਅਨੁਭਵ ਕੀਤਾ ਕਿ ਵਾਸੁਦੇਵ ਨੇ ਹਰ ਇੱਕ ਸ਼ਬਦ ਨੂੰ ਚੁੱਪਚਾਪ ਇੰਤਜ਼ਾਰੀ ਨਾਲ ਸੁਣਿਆ ਸੀ ਤੇ ਕੁਛ ਵੀ ਅਣਸੁਣਿਆ ਨਹੀਂ ਸੀ ਛੱਡਿਆ। ਉਸ ਨੇ ਕਿਸੇ ਗੱਲ ਦੀ ਵੀ ਬੇਸਬਰੀ ਨਾਲ ਉਡੀਕ ਨਹੀਂ ਸੀ ਕੀਤੀ ਤੇ ਨਾ ਹੀ ਸਲਾਹਨਾ ਕੀਤੀ ਤੇ ਨਾ ਹੀ ਦੋਸ਼ ਲਾਇਆ, ਕੇਵਲ ਉਸ ਨੂੰ ਸੁਣਿਆ ਹੀ ਸੀ। ਸਿਧਾਰਥ ਨੇ ਪ੍ਰਤੀਤ ਕੀਤਾ ਕਿ ਅਜਿਹਾ ਸਰੋਤਾ ਲੱਭਣਾ ਕਿਤਨਾ ਚੰਗਾ ਸੀ ਜੋ ਉਸ ਦੇ ਆਪਣੇ ਜੀਵਨ, ਹਿੰਮਤਾਂ ਤੇ ਦੁੱਖ ਵਿੱਚ ਮਗਨ ਹੋ ਸਕਦਾ ਸੀ।
ਪਰੰਤੂ ਸਿਧਾਰਥ ਦੀ ਕਹਾਣੀ ਦੇ ਅੰਤ ਵੱਲ ਜਦ ਉਸਨੇ ਦਰਿਆ ਦੇ ਨੇੜੇ ਰੁੱਖ ਤੇ ਆਪਣੀ ਡੂੰਘੀ ਨਿਰਾਸ਼ਤਾ ਬਾਰੇ ਤੇ ਕਿਸ ਤਰ੍ਹਾਂ ਨੀਂਦ ਪਿੱਛੋਂ ਉਸ ਨੂੰ ਦਰਿਆ ਲਈ ਇਤਨਾ ਪਿਆਰ ਭਾਸਿਆ, ਮਲਾਹ ਨੇ ਦੂਣੀ ਮਨ ਇਕਾਗਰਤਾ ਨਾਲ ਅੱਖਾਂ ਮੁੰਦ ਧਿਆਨ ਦੇ ਕੇ ਸੁਣਿਆ। ਜਦ ਸਿਧਾਰਥ ਖਤਮ ਕਰ ਚੁੱਕਾ ਸੀ ਤੇ ਲੰਬਾ ਠਹਿਰਾਅ ਆ ਗਿਆ ਸੀ ਤਾਂ ਵਾਸਦੇਵ ਨੇ ਕਿਹਾ, ਇਹ ਹੈ ਜਿਸ ਤਰ੍ਹਾਂ ਮੈਂ ਸੋਚਿਆ ਸੀ। ਦਰਿਆ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਹਨ। ਇਸ ਦਾ ਤੁਹਾਡੇ ਵੱਲ ਵੀ ਮਿੱਤਰਤਾ ਭਾਵ ਹੈ। ਇਹ ਤੁਹਾਡੇ ਨਾਲ ਬੋਲਦਾ ਹੈ। ਉਹ ਤਾਂ ਚੰਗਾ ਹੈ, ਬਹੁਤ ਚੰਗਾ। ਸਿਧਾਰਥ, ਮੇਰੇ ਦੋਸਤ, ਮੇਰੇ ਕੋਲ ਠਹਿਰੋ। ਮੇਰੀ ਵੀ ਕਦੇ ਧਰਮ ਪਤਨੀ ਸੀ। ਉਸ ਦਾ ਬਿਸਤਰਾ ਮੇਰੇ ਬਿਸਤਰੇ ਦੇ ਨਾਲ ਹੀ ਸੀ, ਪਰ ਬੜਾ ਸਮਾਂ ਉਸ ਨੂੰ ਮਰਿਆਂ ਹੋ ਗਿਆ ਹੈ। ਮੈਂ ਬੜਾ ਚਿਰ ਇਕੱਲਾ ਰਿਹਾ ਹਾਂ। ਆਓ ਤੇ ਮੇਰੇ ਨਾਲ ਰਹੋ। ਸਾਡੇ ਦੋਹਾਂ ਲਈ ਥਾਂ ਤੇ ਰੋਟੀ ਹੈ। ਆਪ ਦਾ ਧੰਨਵਾਦੀ ਹਾਂ, ਸਿਧਾਰਥ ਕਿਹਾ। ਧੰਨਵਾਦ ਸਵੀਕਾਰ ਕਰੋ। ਵਾਸਦੇਵ, ਮੈਂ ਤੁਹਾਡਾ ਇਤਨਾ ਚੰਗੀ ਤਰ੍ਹਾਂ ਸੁਣਨ ਲਈ ਵੀ ਧੰਨਵਾਦੀ ਹਾਂ। ਬਹੁਤ ਥੋੜ੍ਹੇ ਲੋਕ ਹਨ ਜੋ ਸੁਣਨਾ ਜਾਣਦੇ ਹਨ ਤੇ ਮੈਂ ਅਜੇ ਤੱਕ ਕਿਸੇ ਅਜਿਹੇ ਨੂੰ ਨਹੀਂ ਮਿਲਿਆ ਜੋ ਆਪ ਜਿਹਾ ਸੁਣ ਸਕਦਾ ਹੈ। ਇਸ ਬਾਰੇ ਮੈਂ ਵੀ ਤੁਸਾਂ ਤੋਂ ਸਿੱਖਾਂਗਾ। ਤੁਸੀਂ ਇਹ ਸਿੱਖੋਗੇ, ਵਾਸਦੇਵ ਨੇ ਕਿਹਾ, ਪਰ ਮੈਥੋਂ ਨਹੀਂ। ਦਰਿਆ ਨੇ ਮੈਨੂੰ ਸੁਣਨਾ ਪੜ੍ਹਾਇਆ ਹੈ। ਤੁਸੀਂ ਵੀ ਇਸ ਕੋਲੋਂ ਸਿੱਖੋਗੇ। ਦਰਿਆ ਨੂੰ ਸਭ ਕੁਝ ਪਤਾ ਹੈ। ਹਰ ਕੋਈ ਇਸ ਤੋਂ ਸਭ ਕੁਝ ਸਿੱਖ ਸਕਦਾ ਹੈ। ਤੁਸੀਂ ਅੱਗੇ ਹੀ ਦਰਿਆ ਤੋਂ ਸਿੱਖ ਚੁੱਕੇ ਹੋ ਕਿ ਨਿਵਾਈ ਵੱਲ ਵਧਣਾ, ਚੁੱਭੀ ਲਾਉਣੀ ਤੇ ਡੂੰਘਾਈਆਂ ਖੋਜਣੀਆਂ ਚੰਗਾ ਹੁੰਦਾ ਹੈ। ਅਮੀਰ ਤੇ ਮਸ਼ਹੂਰ ਸਿਧਾਰਥ ਚੱਪੂ ਚਲਾਉਣ ਵਾਲਾ ਬਣੇਗਾ। ਸਿਧਾਰਥ ਵਿਦਵਾਨ ਬ੍ਰਾਹਮਣ ਮਲਾਹ ਬਣੇਗਾ। ਇਹ ਵੀ ਤੁਸਾਂ ਦਰਿਆ ਤੋਂ ਸਿੱਖ ਲਿਆ ਹੈ। ਹੋਰ ਗੱਲਾਂ ਵੀ ਤੁਸੀਂ ਸਿੱਖ ਲਓਗੇ। ਕੁਝ ਚੁੱਪ ਪਿੱਛੋਂ ਸਿਧਾਰਥ ਨੇ ਕਿਹਾ, ਹੋਰ ਕਿਹੜੀ ਗੱਲ ਵਾਸਦੇਵ? ਵਾਸਦੇਵ ਉੱਠ ਪਿਆ ਤੇ ਉਸਨੇ ਕਿਹਾ, ਦੇਰ ਹੋ ਗਈ ਹੈ, ਹੁਣ ਸੌਂ ਚੱਲੀਏ। ਮੇਰੇ ਮਿੱਤਰ, ਮੈਂ ਤੁਸਾਂ ਨੂੰ ਦੱਸ ਨਹੀਂ ਸਕਦਾ ਹੋਰ ਕਿਹੜੀ ਗੱਲ ਹੈ। ਤੁਸੀਂ ਲੱਭ ਲਓਗੇ ਤੇ ਸ਼ਾਇਦ ਤੁਸੀਂ ਅੱਗੇ ਹੀ ਜਾਣਦੇ ਹੋਵੋ। ਮੈਂ ਵਿਦਵਾਨ ਪੁਰਸ਼ ਨਹੀਂ ਹਾਂ। ਮੈਂ ਤਾਂ ਇਹ ਵੀ ਨਹੀਂ ਜਾਣਦਾ ਜੋ ਕਿਸ ਤਰ੍ਹਾਂ ਗੱਲ ਕਰੀਦੀ ਹੈ ਜਾਂ ਸੋਚੀਦਾ ਹੈ। ਮੈਂ ਤਾਂ ਕੇਵਲ ਸੁਣਨਾ ਜਾਣਦਾ ਹਾਂ ਤੇ ਭਗਤੀ ਭਾਵ ਨਾਲ। ਇਸ ਬਿਨਾਂ ਮੈਂ ਹੋਰ ਕੁਝ ਨਹੀਂ ਸਿੱਖਿਆ। ਜੇ ਮੈਂ ਬੋਲ ਜਾਂ ਪੜ੍ਹਾ ਸਕਦਾ ਤਾਂ ਸ਼ਾਇਦ ਉਸਤਾਦ ਹੁੰਦਾ, ਪਰ ਮੈਂ ਤਾਂ ਇੱਕ ਮਲਾਹ ਹਾਂ ਤੇ ਮੇਰਾ ਕੰਮ ਲੋਕਾਂ ਨੂੰ ਇਸ ਦਰਿਆ ਤੋਂ ਪਾਰ ਲਿਜਾਣਾ ਹੈ। ਮੈਂ ਹਜ਼ਾਰਾਂ ਲੋਕਾਂ ਨੂੰ ਇਸ ਤੋਂ ਪਾਰ ਲੰਘਾਇਆ ਹੈ, ਪਰ ਸਭ ਨੂੰ ਮੇਰਾ ਦਰਿਆ ਕੁਝ ਵੀ ਨਹੀਂ ਸੀ। ਕੇਵਲ ਰਾਹ ਵਿੱਚ ਰੋਕ ਹੀ ਦਿਸਦੀ ਸੀ। ਕਈਆਂ ਧਨ ਤੇ ਵਪਾਰ ਲਈ ਵਿਆਹਾਂ ਤੇ ਜਾਣ ਜਾਂ ਯਾਤਰਾ ਦੇ ਸਫ਼ਰ ਕੀਤਾ ਹੈ। ਦਰਿਆ ਉਹਨਾਂ ਦੇ ਰਾਹ ਵਿੱਚ ਰਿਹਾ ਤੇ ਉਹਨਾਂ ਨੂੰ ਛੇਤੀ ਇਸ ਔਂਕੜ ਚੋਂ ਲੰਘਾ ਦੇਣ ਲਈ ਮਲਾਹ ਉੱਥੇ ਸੀ। ਪਰੰਤੂ ਹਜ਼ਾਰਾਂ ਵਿੱਚੋਂ ਬਹੁਤ ਘੱਟ ਸਨ, ਮਸਾਂ ਚਾਰ ਜਾਂ ਪੰਜ, ਜਿਨ੍ਹਾਂ ਲਈ ਦਰਿਆ ਰੁਕਾਵਟ ਨਹੀਂ ਸੀ। ਉਹਨਾਂ ਇਸ ਦੀ ਆਵਾਜ਼ ਸੁਣੀ ਤੇ ਧਿਆਨ ਨਾਲ ਸੁਣੀ ਸੀ। ਉਹਨਾਂ ਲਈ ਦਰਿਆ ਪਵਿੱਤਰ ਹੋ ਗਿਆ ਹੈ, ਜਿਵੇਂ ਮੇਰੇ ਲਈ ਹੈ। ਹੁਣ ਸੌਂ ਜਾਈਏ, ਸਿਧਾਰਥ।
ਸਿਧਾਰਥ ਮਲਾਹ ਕੋਲ ਠਹਿਰਿਆ ਤੇ ਕਿਸ ਤਰ੍ਹਾਂ ਬੇੜੀ ਦੀ ਦੇਖਭਾਲ ਕਰੀਦੀ ਹੈ, ਸਿੱਖਿਆ। ਜਦ ਘਾਟ ਤੇ ਕਰਨ ਨੂੰ ਕੁਝ ਨਹੀਂ ਸੀ ਹੁੰਦਾ, ਉਹ ਵਾਸਦੇਵ ਨਾਲ ਧਾਨ ਦੇ ਖੇਤਾਂ ਵਿੱਚ ਕੰਮ ਕਰਦਾ, ਲੱਕੜਾਂ ਇਕੱਠੀਆਂ ਕਰਦਾ ਤੇ ਕੇਲੇ ਦੇ ਪੇੜਾਂ ਤੋਂ ਫਲ ਤੋੜਦਾ। ਉਸ ਚੱਪੂ ਬਣਾਉਣੇ ਸਿੱਖੇ ਤੇ ਸਿੱਖਿਆ ਕਿ ਕਿਸ ਤਰ੍ਹਾਂ ਬੇੜੀ ਵਿੱਚ ਵਾਧਾ ਕਰੀਦਾ ਹੈ ਤੇ ਟੋਕਰੀਆਂ ਬਣਾਈਦੀਆਂ ਹਨ। ਉਹ ਹਰ ਗੱਲ ਨਾਲ ਜੋ ਕਰਦਾ ਤੇ ਸਿੱਖਦਾ ਸੀ, ਸੰਤੁਸ਼ਟ ਸੀ। ਦਿਨ ਤੇ ਮਹੀਨੇ ਝਟਪਟ ਲੰਘ ਗਏ, ਪਰ ਜੋ ਵਾਸਦੇਵ ਉਸ ਨੂੰ ਪੜ੍ਹਾ ਸਕਿਆ, ਉਸ ਤੋਂ ਵਧੇਰੇ ਉਸ ਦਰਿਆ ਤੋਂ ਸਿੱਖਿਆ। ਉਸ ਨੇ ਲਗਾਤਾਰ ਇਸ ਤੋਂ ਸਿੱਖਿਆ। ਸਭ ਤੋਂ ਵੱਡੀ ਗੱਲ ਉਸ ਨੇ ਇਹ ਸਿੱਖੀ ਕਿ ਕਿਵੇਂ ਸੁਣੀਦਾ ਹੈ, ਸ਼ਾਂਤ ਦਿਲ ਨਾਲ, ਉਡੀਕ ਨਾਲ, ਖੁੱਲ੍ਹੀ ਆਤਮਾ ਨਾਲ, ਬਿਨਾਂ ਗੁੱਸੇ, ਧੀਰਜ ਨਾਲ, ਵਾਸ਼ਨਾ ਰਹਿਤ, ਬਿਨਾਂ ਨਿਰਣਾ ਕੀਤੇ ਤੇ ਬਿਨਾਂ ਰਾਏ ਦਿੱਤੇ ਕਿਸ ਤਰ੍ਹਾਂ ਸੁਣੀਦਾ ਹੈ। ਉਹ ਵਾਸਦੇਵ ਨਾਲ ਬੜਾ ਖੁਸ਼ ਰਹਿ ਰਿਹਾ ਸੀ। ਕਦੇ-ਕਦੇ ਥੋੜ੍ਹੇ ਤੇ ਪੂਰੀ ਤਰ੍ਹਾਂ ਵਿਚਾਰੇ ਸ਼ਬਦਾਂ ਦਾ ਵਿਚਾਰ ਵਟਾਂਦਰਾ ਕਰਦੇ ਸਨ। ਵਾਸਦੇਵ ਵਧੇਰੇ ਗੱਲਾਂ ਨਹੀਂ ਸੀ ਕਰਦਾ। ਸਿਧਾਰਥ ਉਸ ਕੋਲੋਂ ਕੁਝ ਕਹਾਉਣ ਵਿੱਚ ਬਹੁਤ ਘੱਟ ਸਫਲ ਹੁੰਦਾ ਸੀ। ਉਸ ਨੇ ਇੱਕ ਵੇਰ ਵਾਸਦੇਵ ਨੂੰ ਪੁੱਛਿਆ, ਕੀ ਤੁਸਾਂ ਇਹ ਭੇਦ ਵੀ ਦਰਿਆ ਤੋਂ ਸਿੱਖਿਆ ਹੈ ਕਿ ਅਜਿਹੀ ਕੋਈ ਚੀਜ਼ ਨਹੀਂ ਜਿਹਾ ਕਿ ਸਮਾਂ? ਵਾਸਦੇਵ ਦੇ ਚਿਹਰੇ ਤੇ ਨੂਰ ਭਰੀ ਮੁਸਕਰਾਹਟ ਫੈਲ ਗਈ। ਹਾਂ ਸਿਧਾਰਥ, ਉਸ ਨੇ ਕਿਹਾ, ਕੀ ਤੇਰਾ ਭਾਵ ਇਹ ਹੈ ਕਿ ਦਰਿਆ ਇੱਕੋ ਸਮੇਂ ਸਭ ਥਾਂ ਵਰਤਮਾਨ ਹੈ, ਨਿਕਾਸ ਤੇ, ਸ਼ੁਰੂ ਤੇ, ਆਬਸ਼ਾਰ ਤੇ, ਘਾਟ ਤੇ, ਵਹਿੰਦਿਆਂ, ਸਮੁੰਦਰ ਵਿੱਚ ਤੇ ਪਹਾੜਾਂ ਵਿੱਚ, ਸਭ ਥਾਂ, ਤੇ ਵਰਤਮਾਨ ਕੇਵਲ ਉਸ ਲਈ ਜਿਉਂਦਾ ਹੈ, ਭੂਤਕਾਲ ਜਾਂ ਭਵਿੱਖ ਸਮੇਂ ਦੇ ਪਰਛਾਵਿਆਂ ਲਈ ਨਹੀਂ? ਇਹ ਠੀਕ ਹੈ, ਸਿਧਾਰਥ ਕਹਿਆ, ਤੇ ਜਦ ਮੈਂ ਸਿੱਖਿਆ ਹੈ, ਮੈਂ ਆਪਣੇ ਜੀਵਨ ਨੂੰ ਦੁਬਾਰਾ ਜਾਂਚਿਆ ਹੈ। ਇਹ ਵੀ ਇੱਕ ਦਰਿਆ ਹੈ ਤੇ ਸਿਧਾਰਥ ਲੜਕਾ, ਸਿਧਾਰਥ ਗੁੜ੍ਹਿਆ ਪੁਰਸ਼ ਤੇ ਬੁੱਢਾ ਸਿਧਾਰਥ ਪਰਛਾਵਿਆਂ ਨਾਲ ਹੀ ਅੱਡਰੇ ਕੀਤੇ ਹੋਏ ਹਨ, ਅਸਲ ਵਿੱਚ ਨਹੀਂ। ਸਿਧਾਰਥ ਦਾ ਪਿਛਲੇ ਜਨਮ ਵੀ ਭੂਤਕਾਲ ਦੀ ਗੱਲ ਨਾਲ ਨਹੀਂ ਤੇ ਉਸ ਦੀ ਮੌਤ ਤੇ ਉਸ ਦਾ ਬ੍ਰਹਮ ਵੱਲ ਮੋੜ ਭਵਿੱਖ ਕਾਲ ਵਿੱਚ ਨਹੀਂ ਹਨ। ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਹੋਵੇਗਾ, ਹਰ ਚੀਜ਼ ਵਿੱਚ ਅਸਲ ਤੇ ਉਸ ਦੀ ਹੋਂਦ ਹੈ। ਸਿਧਾਰਥ ਖੁਸ਼ੀ ਨਾਲ ਬੋਲਿਆ। ਇਸ ਢੂੰਡ ਨੇ ਉਸ ਨੂੰ ਬੜਾ ਖੁਸ਼ ਬਣਾ ਦਿੱਤਾ ਹੈ। ਸਾਰੇ ਦੁੱਖ ਫੇਰ ਕੀ ਸਮੇਂ ਨਾਲ ਨਹੀਂ ਹਨ? ਸਾਰੇ ਆਪਣੇ ਆਪ ਨੂੰ ਦਿੱਤੇ ਕਸ਼ਟ ਤੇ ਡਰ ਸਮੇਂ ਵਿੱਚ ਨਹੀਂ ਹਨ? ਕੀ ਸਾਰੇ ਸੰਸਾਰ ਦੀਆਂ ਸਾਰੀਆਂ ਔਕੜਾਂ ਤੇ ਬੁਰਾਈਆਂ ਨਹੀਂ ਜਿੱਤੀਆਂ ਜਾਂਦੀਆਂ, ਜਦ ਕੋਈ ਸਮੇਂ ਨੂੰ ਜਿੱਤ ਤੇ ਦੂਰ ਕਰ ਲੈਂਦਾ ਹੈ? ਉਹ ਪ੍ਰਸੰਨਤਾ ਨਾਲ ਬੋਲਿਆ, ਪਰ ਵਾਸਦੇਵ ਉਸ ਵੱਲ ਜਲਾਲ ਨਾਲ ਥੋੜ੍ਹਾ ਜਿਹਾ ਮੁਸਕਰਾਇਆ ਤੇ ਉਸ ਹਾਂ ਵਿੱਚ ਸਿਰ ਹਿਲਾਇਆ। ਉਸ ਨੇ ਸਿਧਾਰਥ ਦੀ ਕੰਡ ਤੇ ਹੱਥ ਰੱਖਿਆ ਤੇ ਕੰਮ ਤੇ ਮੁੜ ਆਇਆ। ਇੱਕ ਵੇਰ ਫਿਰ ਜਦ ਬਰਸਾਤ ਵਿੱਚ ਦਰਿਆ ਬਹੁਤ ਚੜ੍ਹਿਆ ਹੋਇਆ ਸੀ ਤੇ ਠਾਠਾਂ ਮਾਰਦਾ ਸੀ, ਸਿਧਾਰਥ ਨੇ ਕਿਹਾ, ਕੀ ਇਹ ਸੱਚ ਨਹੀਂ, ਮੇਰੇ ਮਿੱਤਰ, ਕਿ ਦਰਿਆ ਦੀਆਂ ਬਹੁਤ ਸਾਰੀਆਂ ਆਵਾਜ਼ਾਂ ਹਨ? ਕੀ ਇਸ ਦੀ ਆਵਾਜ਼ ਬਾਦਸ਼ਾਹ ਦੀ, ਸਿਪਾਹੀ ਦੀ, ਬਲਦ ਦੀ, ਰੇਤ ਦੇ ਪੰਛੀ ਦੀ, ਗਰਭਵਤੀ ਇਸਤਰੀ ਤੇ ਹਉਕੇ ਭਰਦੇ ਪੁਰਸ਼ ਤੇ ਹਜ਼ਾਰਾਂ ਹੋਰ ਆਵਾਜ਼ਾਂ ਦੀ ਆਵਾਜ਼ ਨਹੀਂ?
ਇਸੇ ਤਰ੍ਹਾਂ ਹੈ, ਵਾਸਦੇਵ ਨੇ ਸਿਰ ਹਿਲਾਇਆ। ਸਾਰੇ ਜਿਉਂਦੇ ਜੀਵ ਜੰਤੂਆਂ ਦੀਆਂ ਆਵਾਜ਼ਾਂ ਇਸ ਵਿੱਚ ਹਨ। ਤੇ ਕੀ ਤੁਹਾਨੂੰ ਪਤਾ ਹੈ, ਸਿਧਾਰਥ ਜਾਰੀ ਰੱਖਦਿਆਂ ਕਿਹਾ, ਜਦ ਕੋਈ ਇਸ ਦੀਆਂ ਸਾਰੀਆਂ ਹਜ਼ਾਰਾਂ ਆਵਾਜ਼ਾਂ ਇੱਕੋ ਸਮੇਂ ਸੁਣਨ ਵਿੱਚ ਸਫਲ ਹੁੰਦਾ ਹੈ ਤਾਂ ਇਹ ਕਿਹੜਾ ਸ਼ਬਦ ਉਚਾਰਦਾ ਹੈ? ਵਾਸਦੇਵ ਖੁਸ਼ੀ ਨਾਲ ਹੱਸਿਆ। ਉਹ ਸਿਧਾਰਥ ਵੱਲ ਝੁਕਿਆ ਤੇ ਹੌਲੀ-ਹੌਲੀ ਪਵਿੱਤਰ ਓਮ ਦਾ ਸ਼ਬਦ ਉਸ ਦੇ ਕੰਨ ਵਿੱਚ ਕਹਿਆ। ਇਹ ਸੀ ਜੋ ਸਿਧਾਰਥ ਨੇ ਸੁਣਿਆ ਸੀ। ਜਿਉਂ-ਜਿਉਂ ਸਮਾਂ ਟੱਪਦਾ ਗਿਆ, ਉਸ ਦੀ ਮੁਸਕਰਾਹਟ ਮਲਾਹ ਵਰਗੀ ਹੋਣ ਲੱਗ ਪਈ। ਇੱਕੋ ਜਿਹੀ ਨੂਰ ਭਰੀ, ਤਕਰੀਬਨ ਇੱਕੋ ਜਿਹੀ ਖੁਸ਼ੀ ਭਰਪੂਰ, ਹਜ਼ਾਰ ਛੋਟੀਆਂ-ਛੋਟੀਆਂ ਝੁਰੜੀਆਂ ਵਿੱਚੋਂ ਨਿਕਲਦੀ ਲਿਸ਼ਕਾਰ। ਇੱਕੋ ਜਿਹੀ ਬੱਚਿਆਂ ਵਾਂਗ ਤੇ ਇੱਕੋ ਜਿਹੀ ਬੁੱਢਿਆਂ ਵਾਂਗ। ਬਹੁਤ ਮੁਸਾਫਰ ਜਦ ਦੋਨਾਂ ਮਲਾਹਾਂ ਨੂੰ ਇਕੱਠੇ ਦੇਖੇ ਤਾਂ ਉਹਨਾਂ ਨੂੰ ਭਰਾ ਸਮਝਦੇ। ਕਈ ਵੇਰ ਉਹ ਸ਼ਾਮ ਨੂੰ ਦਰਿਆ ਕੰਢੇ ਰੁੱਖ ਦੇ ਤਣੇ ਤੇ ਬੈਠਦੇ, ਦੋਨੋਂ ਚੁੱਪ ਕਰਕੇ ਪਾਣੀ ਨੂੰ ਸੁਣਦੇ, ਜਿਹੜਾ ਉਹਨਾਂ ਲਈ ਨਿਰਾ ਪਾਣੀ ਹੀ ਨਹੀਂ ਸੀ, ਪਰ ਜ਼ਿੰਦਗੀ ਦੀ ਆਵਾਜ਼, ਮਹਾਨ ਹਸਤੀ ਦੀ ਆਵਾਜ਼, ਰੱਬ ਦੀ ਆਵਾਜ਼ ਸੀ। ਕਦੇ ਅਜਿਹਾ ਹੁੰਦਾ ਕਿ ਦਰਿਆ ਨੂੰ ਸੁਣਦਿਆਂ ਦੋਨਾਂ ਨੂੰ ਇੱਕੋ ਜਿਹੇ ਖਿਆਲ ਆਉਂਦੇ, ਸ਼ਾਇਦ ਪਹਿਲੇ ਦਿਨ ਦੀ ਗੱਲਬਾਤ ਜਾਂ ਮੁਸਾਫਰਾਂ ਵਿੱਚੋਂ ਇੱਕ ਬਾਰੇ ਜਿਸ ਦੀ ਕਿਸਮਤ ਤੇ ਹਾਲ ਉਹਨਾਂ ਦੇ ਮਨ ਮੱਲੀ ਬੈਠੇ ਸਨ, ਜਾਂ ਮੌਤ, ਜਾਂ ਉਹਨਾਂ ਦੀ ਬਚਪਨ। ਤੇ ਜਦ ਦਰਿਆ ਵੀ ਉਸੇ ਘੜੀ ਕੋਈ ਚੰਗੀ ਗੱਲ ਦੱਸਦਾ ਤਾਂ ਇੱਕ ਦੂਜੇ ਵੱਲ ਤੱਕਦੇ, ਦੋਨੋਂ ਇੱਕੋ ਗੱਲਾਂ ਸੋਚਦੇ, ਦੋਨੋਂ ਇੱਕੋ ਸਵਾਲ ਦੇ ਇੱਕੋ ਉੱਤਰ ਤੇ ਖੁਸ਼ ਹੁੰਦੇ। ਬਹੁਤ ਸਾਰੇ ਰਾਹੀਆਂ ਨੂੰ ਪੱਤਣ ਦੇ ਦੋਨੋਂ ਮਲਾਹਾਂ ਦੇ ਮੱਥਿਆਂ ਤੇ ਜਲਾਲ ਭਾਸਦਾ। ਕਦੇ ਇਹ ਹੁੰਦਾ ਕਿ ਮੁਸਾਫਰ ਕਿਸੇ ਇੱਕ ਪਾਤਨੀ ਦੇ ਚਿਹਰੇ ਵੱਲ ਵੇਖ ਆਪਣੇ ਜੀਵਨ ਤੇ ਔਖਾਂ ਬਾਰੇ ਗੱਲ ਛੇੜ ਦਿੰਦਾ, ਆਪਣੇ ਪਾਪ ਮੰਨਦਾ, ਸ਼ਾਂਤੀ ਤੇ ਸਲਾਹ ਮੰਗਦਾ। ਕਦੇ ਅਜਿਹਾ ਹੁੰਦਾ ਕਿ ਕੋਈ ਇਹਨਾਂ ਨਾਲ ਸ਼ਾਮ ਗੁਜ਼ਾਰਨ ਦੀ ਆਗਿਆ ਮੰਗਦਾ ਦਰਿਆ ਨੂੰ ਸੁਣਨ ਲਈ। ਕਦੇ ਇਹ ਵੀ ਵਾਪਰਦਾ ਕਿ ਸ੍ਰੇਸ਼ਟ ਪੁਰਸ਼ ਆ ਨਿਕਲਦੇ, ਜਿਨ੍ਹਾਂ ਨੂੰ ਦੱਸਿਆ ਗਿਆ ਹੁੰਦਾ ਹੈ ਕਿ ਪੱਤਣ ਤੇ ਦੋ ਸਿਆਣੇ ਪੁਰਸ਼, ਮਹਾਤਮਾ ਜਾਂ ਜਾਦੂਗਰ ਰਹਿੰਦੇ ਹਨ। ਪਤਾ ਕਰਨ ਵਾਲੇ ਚਾਹਵਾਨ ਲੋਕ ਬੜੇ ਸਵਾਲ ਪੁੱਛਦੇ, ਪਰ ਉੱਤਰ ਕੋਈ ਨਾ ਮਿਲਦਾ। ਉਹਨਾਂ ਨੂੰ ਇਹ ਨਾ ਜਾਦੂਗਰ ਤੇ ਨਾ ਹੀ ਸਿਆਣੇ ਪੁਰਸ਼ ਲੱਗਦੇ। ਉਹਨਾਂ ਨੂੰ ਕੇਵਲ ਦੋ ਮਿੱਤਰਤਾ ਭਾਵ ਵਾਲੇ ਬੁੱਢੇ ਲੱਭਦੇ, ਜਿਹੜੇ ਗੂੰਗੇ ਸਗੋਂ ਅਨੋਖੇ ਤੇ ਗਵਾਰ ਜਾਪਦੇ। ਉਹ ਖੋਜੀ ਲੋਕ ਹੱਸਦੇ ਤੇ ਕਹਿੰਦੇ ਕਿ ਲੋਕ ਕਿਤਨੇ ਮੂਰਖ ਤੇ ਅੰਧ ਵਿਸ਼ਵਾਸੀ ਹਨ, ਜੋ ਅਜਿਹੀਆਂ ਅਦਭੁਤ ਅਫਵਾਹਾਂ ਫੈਲਾਉਂਦੇ ਹਨ। ਵਰ੍ਹੇ ਲੰਘ ਗਏ ਤੇ ਕਿਸੇ ਨੇ ਵੀ ਉਹਨਾਂ ਨੂੰ ਠੀਕ ਨਾ ਗਣਿਆ। ਫਿਰ ਇੱਕ ਦਿਨ ਗੌਤਮ ਬੁੱਧ ਦੇ ਚੇਲੇ ਕੁਝ ਭਿਕਸ਼ੂ ਆਏ। ਉਹਨਾਂ ਦਰਿਆਓਂ ਪਾਰ ਲਿਜਾਣ ਲਈ ਕਿਹਾ। ਪਾਤਨੀਆਂ ਨੂੰ ਉਹਨਾਂ ਤੋਂ ਪਤਾ ਲੱਗਾ ਜੋ ਛੇਤੀ ਤੋਂ ਛੇਤੀ ਆਪਣੇ ਮਹਾਨ ਗੁਰੂ ਕੋਲ ਦਰਸ਼ਨਾਂ ਨੂੰ ਜਾ ਰਹੇ ਸਨ, ਕਿਉਂਕਿ ਖਬਰ ਫੈਲ ਚੁੱਕੀ ਸੀ ਜੋ ਮਹਾਤਮਾ ਜੀ ਬਹੁਤ ਖਤਰਨਾਕ ਬਿਮਾਰ ਸਨ ਤੇ ਛੇਤੀ ਹੀ ਆਖਰੀ ਲੋਕ ਯਾਤਰਾ ਸਮਾਪਤ ਕਰ ਸਦਾ ਲਈ ਆਵਾਗੌਣ ਤੋਂ ਮੁਕਤ ਹੋ ਜਾਣਗੇ।
ਥੋੜ੍ਹੇ ਚਿਰ ਪਿੱਛੋਂ ਭਿਕਸ਼ੂਆਂ ਦੀ ਹੋਰ ਟੋਲੀ ਪੁੱਜ ਗਈ ਤੇ ਇੱਕ ਹੋਰ। ਭਿਕਸ਼ੂ ਤੇ ਬਹੁਤ ਮੁਸਾਫਰ ਗੌਤਮ ਤੇ ਉਹਨਾਂ 'ਤੇ ਆ ਰਹੀ ਮ੍ਰਿਤੂ ਬਿਨਾਂ ਹੋਰ ਕੋਈ ਗੱਲ ਨਹੀਂ ਸੀ ਕਰਦੇ। ਜਿਸ ਤਰ੍ਹਾਂ ਫੌਜੀ ਮੁਹਿੰਮ ਜਾਂ ਬਾਦਸ਼ਾਹ ਦੀ ਤਾਜਪੋਸ਼ੀ 'ਤੇ ਸਭ ਪਾਸਿਓਂ ਲੋਕ ਆ ਇਕੱਠੇ ਹੁੰਦੇ ਹਨ, ਉਸੇ ਤਰ੍ਹਾਂ ਮਿਕਨਾਤੀਸ ਦੇ ਖਿੱਚੇ ਸ਼ਹਿਦ ਦੀਆਂ ਮੱਖੀਆਂ ਦੇ ਝੁੰਡਾਂ ਵਾਂਗ ਉਹ ਇਕੱਠੇ ਹੋ ਰਹੇ ਸਨ, ਉੱਥੇ ਜਾਣ ਲਈ ਜਿੱਥੇ ਮਾਣ ਬੁੱਧ ਆਪਣੇ ਬਿਸਤਰੇ 'ਤੇ ਲੇਟ ਮੌਤ ਦੀ ਉਡੀਕ ਕਰ ਰਹੇ ਸਨ, ਜਿੱਥੇ ਇਹ ਮਹਾਨ ਘਟਨਾ ਵਾਪਰ ਰਹੀ ਸੀ ਤੇ ਜਿੱਥੇ ਯੁੱਗ ਦੇ ਬਚਾਉਣ ਵਾਲਾ ਅਨੰਤ ਵਿੱਚ ਅਪੇਤ ਹੋ ਰਿਹਾ ਸੀ। ਸਿਧਾਰਥ ਨੇ ਇਸ ਸਮੇਂ ਉਸ ਅੰਤਲੇ ਸਵਾਸਾਂ 'ਤੇ ਪੁੱਜੇ ਮਹਾਨ ਸੰਤ ਸੰਬੰਧੀ ਬਹੁਤ ਸੋਚਿਆ, ਜਿਸ ਦੀ ਆਵਾਜ਼ ਨੇ ਹਜ਼ਾਰਾਂ ਨੂੰ ਟੁੰਬ ਦਿੱਤਾ ਸੀ, ਜਿਸ ਦੀ ਆਵਾਜ਼ ਉਸ ਨੇ ਵੀ ਇੱਕ ਵੇਰ ਸੁਣੀ ਸੀ, ਜਿਸ ਦੇ ਪਵਿੱਤਰ ਚਿਹਰੇ ਦੇ ਉਸ ਨੇ ਵੀ ਦਰਸ਼ਨ ਕੀਤੇ ਹੋਏ ਸਨ। ਉਸ ਨੇ ਬੁੱਧ ਦਾ ਪਿਆਰ ਨਾਲ ਧਿਆਨ ਕੀਤਾ ਤੇ ਉਸ ਦਾ ਮੁਕਤੀ ਦਾ ਮਾਰਗ ਯਾਦ ਕੀਤਾ। ਮੁਸਕਰਾਉਂਦਿਆਂ ਉਸ ਨੇ ਸ਼ਬਦ ਯਾਦ ਕੀਤੇ ਜੋ ਉਸ ਜਵਾਨੀ ਸਮੇਂ ਮਹਾਤਮਾ ਜੀ ਨੂੰ ਕਹੇ ਸਨ। ਇਸ ਨੂੰ ਇੰਜ ਭਾਸਿਆ ਕਿ ਉਹ ਛੋਟਾ ਮੂੰਹ ਤੇ ਵੱਡੀ ਗੱਲ ਵਾਂਗ ਗੁਸਤਾਖੀ ਭਰੇ ਤੇ ਸਮਝ ਤੋਂ ਵਡੇਰੇ ਸਨ। ਬੜੇ ਚਿਰ ਲਈ ਉਹ ਅਨੁਭਵ ਕਰਦਾ ਰਿਹਾ ਜੋ ਗੌਤਮ ਤੋਂ ਅੱਡਰਾ ਨਹੀਂ ਸੀ, ਭਾਵੇਂ ਉਹ ਉਸ ਦੇ ਉਪਦੇਸ਼ ਸਵੀਕਾਰ ਨਹੀਂ ਸੀ ਕਰ ਸਕਦਾ। ਨਹੀਂ, ਇੱਕ ਸੱਚਾ ਖੋਜੀ ਜੇ ਉਹ ਇਮਾਨਦਾਰੀ ਨਾਲ ਕੁਝ ਢੂੰਡਣਾ ਚਾਹੁੰਦਾ ਹੈ ਤਾਂ ਕਦੇ ਵੀ ਕੋਈ ਉਪਦੇਸ਼ ਪ੍ਰਵਾਨ ਨਹੀਂ ਕਰ ਸਕਦਾ। ਪਰ ਜਿਸ ਨੇ ਲੱਭ ਲਿਆ ਹੈ, ਉਹ ਹਰ ਰਾਹ 'ਤੇ ਹਰ ਨਿਸ਼ਾਨੇ ਦੇ ਸੰਮਤੀ ਦੇ ਸਕਦਾ ਹੈ, ਜਿਸ ਨੂੰ ਕੋਈ ਚੀਜ਼ ਵੀ ਉਹਨਾਂ ਦੂਸਰੇ ਹਜ਼ਾਰਾਂ ਨਾਲੋਂ ਜੋ ਅਨੰਤ ਵਿੱਚ ਰਹਿੰਦੇ ਹਨ, ਜੋ ਕੁਦਰਤ ਸਭ ਥਾਂ ਵੇਖਦੇ ਹਨ, ਅੱਡਰਾ ਨਹੀਂ ਕਰਦਾ। ਇੱਕ ਦਿਨ ਜਦ ਬਹੁਤ ਸਾਰੇ ਲੋਕ ਬੁੱਧ ਦੇ ਅੰਤਲੇ ਦਰਸ਼ਨਾਂ ਲਈ ਯਾਤਰਾ 'ਤੇ ਜਾ ਰਹੇ ਸਨ, ਤਾਂ ਇੱਕ ਸਮੇਂ ਦੀ ਸਭ ਤੋਂ ਵੱਧ ਸੁੰਦਰੀ ਕਮਲਾ ਵੀ ਇਸ ਰਾਹ ਜਾ ਰਹੀ ਸੀ। ਉਹ ਬੜੇ ਚਿਰਾਂ ਤੋਂ ਆਪਣੇ ਜੀਵਨ ਦਾ ਪਿਛਲਾ ਢੰਗ ਬਦਲ ਚੁੱਕੀ ਸੀ। ਗੌਤਮ ਦੇ ਭਿਕਸ਼ੂਆਂ ਨੂੰ ਆਪਣਾ ਬਾਗ ਭੇਟ ਕਰ ਆਪ ਉਸ ਦੇ ਮਤ ਵਿੱਚ ਪ੍ਰਵੇਸ਼ ਕਰ ਚੁੱਕੀ ਸੀ ਤੇ ਯਾਤਰੀਆਂ ਦੇ ਸੇਵਾ ਸੁੱਖ ਲਈ ਇਸਤਰੀ ਸੇਵਾ ਦਲ ਵਿੱਚ ਭਰਤੀ ਹੋ ਗਈ ਸੀ। ਗੌਤਮ ਦੀ ਆ ਰਹੀ ਮੌਤ ਦਾ ਸੁਣ ਕੇ ਉਹ ਸਾਦੇ ਕੱਪੜੇ ਪਾ ਆਪਣੇ ਲੜਕੇ ਦੇ ਨਾਲ ਹੀ ਪੈਦਲ ਤੁਰ ਪਈ ਸੀ। ਆਪਣੇ ਰਾਹ ਵਿੱਚ ਉਹ ਦਰਿਆ 'ਤੇ ਪੁੱਜ ਚੁੱਕੇ ਸਨ, ਪਰ ਲੜਕਾ ਛੇਤੀ ਥੱਕ ਗਿਆ। ਉਹ ਘਰ ਵਾਪਸ ਜਾਣਾ ਚਾਹੁੰਦਾ ਸੀ, ਉਹ ਆਰਾਮ ਕਰਨਾ ਚਾਹੁੰਦਾ ਸੀ, ਉਹ ਖਾਣਾ ਚਾਹੁੰਦਾ ਸੀ। ਉਹ ਕਈ ਵੇਰ ਰੰਜੀਦਾ ਹੁੰਦਾ ਸੀ ਤੇ ਅੱਥਰੂ ਭਰ ਲੈਂਦਾ ਸੀ। ਕਮਲਾ ਨੂੰ ਬਹੁਤ ਵੇਰ ਉਸ ਕਰਕੇ ਆਰਾਮ ਕਰਨਾ ਪੈਂਦਾ। ਉਹ ਕਮਲਾ ਦੀ ਮਰਜ਼ੀ ਵਿਰੁੱਧ ਆਪਣੀ ਗੱਲ ਸੁਣਾਉਂਦਾ, ਉਸ ਨੂੰ ਖਵਾਉਣਾ ਪੈਂਦਾ, ਆਰਾਮ ਕਰਾਉਣਾ ਪੈਂਦਾ ਤੇ ਝਿੜਕਾਂ ਵੀ ਦੇਣੀਆਂ ਪੈਂਦੀਆਂ। ਉਹ ਨਹੀਂ ਸੀ ਸਮਝ ਸਕਿਆ ਕਿਉਂ ਉਸ ਦੀ ਮਾਂ ਇਹ ਥਕਾ ਕੇ ਚੂਰ ਕਰ ਦੇਣ ਵਾਲੀ ਯਾਤਰਾ, ਉਹ ਵੀ ਅਣਜਾਣੇ ਥਾਂ ਦੀ, ਕਰ ਰਹੀ ਸੀ। ਉਸ ਅਣਜਾਣੇ ਪੁਰਸ਼ ਲਈ ਜੋ ਪਵਿੱਤਰ ਸੀ ਤੇ ਸਰੀਰ ਛੱਡ ਰਿਹਾ ਸੀ। ਉਹ ਪਿਆ ਮਰੇ, ਉਸ ਨੂੰ ਕੀ ਸੀ?
ਯਾਤਰੂ ਵਾਸਦੇਵ ਦੇ ਘਾਟ ਤੋਂ ਬਹੁਤ ਦੂਰ ਨਹੀਂ ਸਨ ਜਦ ਛੋਟੇ ਸਿਧਾਰਥ ਨੇ ਮਾਂ ਨੂੰ ਕਿਹਾ ਕਿ ਉਹ ਆਰਾਮ ਕਰਨਾ ਚਾਹੁੰਦਾ ਸੀ। ਕਮਲਾ ਆਪ ਥੱਕ ਗਈ ਸੀ। ਜਦ ਲੜਕਾ ਬੈਠ ਕੇਲੇ ਖਾਂਦਾ ਸੀ ਤਾਂ ਕਮਲਾ ਸਿਰ ਗੋਡਿਆਂ ਵਿੱਚ ਪਾ ਬੈਠ ਗਈ। ਅੱਖਾਂ ਅੱਧ ਮੀਟੀਆਂ ਸਨ। ਉਸ ਨੇ ਆਰਾਮ ਕੀਤਾ, ਪਰੰਤੂ ਇੱਕਦਮ ਉਸ ਨੇ ਪੀੜ ਨਾਲ ਕੁਰਲਾ ਕੇ ਚੀਕ ਮਾਰੀ। ਲੜਕਾ ਚੌਂਕਿਆ। ਉਸ ਨੇ ਮਾਂ ਵੱਲ ਝਾਕਿਆ, ਜਿਸ ਦਾ ਡਰ ਨਾਲ ਮੂੰਹ ਬੱਗਾ ਹੋ ਗਿਆ ਸੀ। ਉਸ ਦੇ ਕੱਪੜਿਆਂ ਹੇਠੋਂ ਇੱਕ ਛੋਟਾ ਕਾਲਾ ਸੱਪ ਬਾਹਰ ਰੀਂਗਦਾ ਹੋਇਆ ਨਿਕਲਿਆ। ਇਸ ਨੇ ਕਮਲਾ ਨੂੰ ਡਸਿਆ ਸੀ। ਦੋਨੋਂ ਛੇਤੀ ਨਾਲ ਦੌੜੇ ਕਿ ਹੋਰ ਲੋਕਾਂ ਕੋਲ ਪੁੱਜ ਸਕਣ। ਜਦ ਉਹ ਪੱਤਣ ਨੇੜੇ ਆ ਗਏ, ਕਮਲਾ ਨਿਢਾਲ ਹੋ ਗਈ ਤੇ ਅੱਗੇ ਜਾਣ ਜੋਗੀ ਨਾ ਰਹੀ। ਲੜਕੇ ਨੇ ਸਹਾਇਤਾ ਲਈ ਹਾਲ ਪਹਿਰਿਆ ਪਾ ਦਿੱਤੀ। ਨਾਲ ਹੀ ਮਾਂ ਨੂੰ ਚੁੰਮਦਾ ਤੇ ਚੰਬੜਦਾ ਜਾਂਦਾ ਸੀ। ਕਮਲਾ ਨੇ ਵੀ ਪੁੱਤਰ ਨਾਲ ਰਲ ਉੱਚੀ ਉੱਚੀ ਚੀਕਾਂ ਮਾਰੀਆਂ। ਆਵਾਜ਼ਾਂ ਵਾਸਦੇਵ ਤੱਕ, ਜੋ ਪੱਤਣ ਤੇ ਖੜ੍ਹਾ ਸੀ, ਪਹੁੰਚ ਗਈਆਂ। ਉਹ ਛੇਤੀ ਨਾਲ ਆਇਆ, ਇਸਤਰੀ ਨੂੰ ਬਾਹਾਂ ਵਿੱਚ ਚੁੱਕ ਬੇੜੀ ਤੱਕ ਲੈ ਗਿਆ। ਮੁੰਡਾ ਵੀ ਨਾਲ ਸੀ। ਉਹ ਛੇਤੀ ਝੌਂਪੜੀ ਵਿੱਚ ਪੁੱਜ ਗਏ, ਜਿੱਥੇ ਸਿਧਾਰਥ ਖੜ੍ਹਾ ਅੱਗ ਬਾਲਣ ਲੱਗਾ ਸੀ। ਉਸ ਉਤਾਂਹ ਝਾਕਿਆ ਤੇ ਪਹਿਲੋਂ ਲੜਕੇ ਦਾ ਮੂੰਹ ਦੇਖਿਆ, ਜਿਸ ਨੇ ਉਸ ਨੂੰ ਕੋਈ ਪੁਰਾਣੀ ਗੱਲ ਦੀ ਅਨੋਖੀ ਯਾਦ ਕਰਾਈ। ਫਿਰ ਉਸ ਕਮਲਾ ਨੂੰ ਦੇਖਿਆ। ਉਹ ਪਾਤਣੀ ਦੀਆਂ ਬਾਹਾਂ ਵਿੱਚ ਬੇਹੋਸ਼ ਪਈ ਸੀ, ਪਰ ਇਸ ਤੁਰਤ ਉਸ ਨੂੰ ਪਛਾਣ ਲਿਆ। ਤਦ ਉਸ ਨੂੰ ਪਤਾ ਲੱਗਾ ਕਿ ਇਹ ਉਸ ਦੇ ਆਪਦੇ ਪੁੱਤਰ ਦਾ ਚਿਹਰਾ ਸੀ, ਜਿਸ ਨੇ ਕੋਈ ਪੁਰਾਣੀ ਯਾਦ ਤਾਜ਼ਾ ਕਰਵਾਈ ਸੀ, ਤੇ ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਕਮਲਾ ਦਾ ਜ਼ਖਮ ਧੋਤਾ ਗਿਆ, ਪਰ ਉਹ ਅੱਗੇ ਹੀ ਕਾਲਾ ਪੈ ਚੁੱਕਾ ਸੀ। ਉਸ ਦਾ ਸਰੀਰ ਸੁੱਜ ਚੁੱਕਾ ਸੀ। ਉਸ ਨੂੰ ਸੰਜੀਵਨੀ ਦਿੱਤੀ ਗਈ ਤੇ ਉਸ ਦੀ ਹੋਸ਼ ਪਰਤੀ। ਉਹ ਸਿਧਾਰਥ ਦੇ ਮੰਜੇ ਤੇ ਲੇਟ ਰਹੀ ਸੀ। ਸਿਧਾਰਥ, ਜਿਸ ਨੂੰ ਉਸ ਨੇ ਕਦੇ ਰੱਜ ਕੇ ਪਿਆਰ ਕੀਤਾ ਸੀ, ਉਸ ਉੱਤੇ ਝੁਕ ਰਿਹਾ ਸੀ। ਉਸ ਨੇ ਖਿਆਲ ਕੀਤਾ ਕਿ ਉਹ ਸੁਪਨਾ ਦੇਖ ਰਹੀ ਸੀ। ਮੁਸਕਰਾਉਂਦਿਆਂ ਉਸ ਆਪਣੇ ਪ੍ਰੇਮੀ ਦੇ ਚਿਹਰੇ ਵੱਲ ਤੱਕਿਆ। ਉਸ ਨੇ ਆਪਣੀ ਹਾਲਤ ਜਾਂਚੀ। ਸੱਪ ਡੱਸਣਾ ਯਾਦ ਆਇਆ ਤੇ ਚਿੰਤਾਤੁਰ ਹੋ ਮੁੰਡੇ ਨੂੰ ਸੱਦਿਆ। ਫਿਕਰ ਨਾ ਕਰ, ਸਿਧਾਰਥ ਨੇ ਕਿਹਾ, ਉਹ ਇੱਥੇ ਹੀ ਹੈ। ਕਮਲਾ ਨੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ। ਆਪਣੇ ਸਰੀਰ ਵਿੱਚ ਜ਼ਹਿਰ ਚੜ੍ਹ ਜਾਣ ਕਰਕੇ ਉਸ ਨੂੰ ਬੋਲਣਾ ਔਖਾ ਲੱਗ ਰਿਹਾ ਸੀ। ਤੁਸੀਂ ਬੁੱਢੇ ਹੋ ਗਏ ਹੋ, ਮੇਰੇ ਪਿਆਰੇ, ਉਸ ਨੇ ਕਿਹਾ। ਤੁਹਾਡੇ ਧੌਲੇ ਆ ਗਏ ਹਨ, ਪਰ ਉਸ ਨੱਢੇ ਸਮਾਨਾਂ ਵਾਂਗ ਲੱਗਦੇ ਹੋ ਜੋ ਬਿਨਾਂ ਕੱਪੜਿਆਂ ਤੇ ਮਿੱਟੀ ਭਰੇ ਪੈਰਾਂ ਨਾਲ ਮੇਰੇ ਕੋਲ ਮੇਰੇ ਬਾਗ ਵਿੱਚ ਆਇਆ ਸੀ। ਜਦ ਤੁਸੀਂ ਕਾਮਸਵਾਮੀ ਤੇ ਮੈਨੂੰ ਛੱਡ ਕੇ ਆਏ ਸੀ, ਉਸ ਨਾਲੋਂ ਤੁਸੀਂ ਬਹੁਤ ਉਸ ਸਮਾਨੇ ਨਾਲ ਮਿਲਦੇ ਹੋ। ਸਿਧਾਰਥ, ਤੁਹਾਡੀਆਂ ਅੱਖਾਂ ਉਸ ਵਾਂਗ ਹਨ। ਆ, ਮੈਂ ਵੀ ਬੁੱਢੀ ਹੋ ਗਈ ਹਾਂ। ਬੁੱਢੀ ਕੀ, ਤੁਸਾਂ ਮੈਨੂੰ ਪਛਾਣ ਲਿਆ ਸੀ? ਸਿਧਾਰਥ ਮੁਸਕਰਾਇਆ। ਪਿਆਰੀ ਕਮਲਾ, ਮੈਂ ਤੈਨੂੰ ਤੁਰਤ ਪਛਾਣ ਲਿਆ ਸੀ। ਕਮਲਾ ਨੇ ਆਪਣੇ ਲੜਕੇ ਵੱਲ ਇਸ਼ਾਰਾ ਕਰਕੇ ਕਿਹਾ, ਉਸ ਨੂੰ ਵੀ ਪਛਾਣ ਲਿਆ ਸੀ? ਉਹ ਤੁਹਾਡਾ ਪੁੱਤਰ ਹੈ।
ਉਸ ਦੀਆਂ ਅੱਖਾਂ ਇੱਧਰ-ਉੱਧਰ ਫਿਰੀਆਂ ਤੇ ਬੰਦ ਹੋ ਗਈਆਂ। ਲੜਕਾ ਉੱਚੀ-ਉੱਚੀ ਰੋਣ ਲੱਗ ਪਿਆ। ਸਿਧਾਰਥ ਨੇ ਉਸ ਨੂੰ ਗੋਡੇ 'ਤੇ ਬਿਠਾਇਆ। ਉਸ ਦੇ ਵਾਲਾਂ ਵਿੱਚ ਹੱਥ ਫੇਰਦਾ ਰਿਹਾ। ਬੱਚੇ ਦੇ ਮੂੰਹ ਵੱਲ ਵੇਖ ਉਸ ਨੂੰ ਇੱਕ ਬ੍ਰਾਹਮਣ ਦਾ ਭਜਨ ਯਾਦ ਆ ਗਿਆ ਜੋ ਉਸ ਨੇ ਆਪ ਛੋਟੇ ਹੁੰਦੇ ਸਿੱਖਿਆ ਸੀ। ਹੌਲੀ-ਹੌਲੀ ਉਸ ਨੇ ਉਹ ਗਾਉਣਾ ਸ਼ੁਰੂ ਕੀਤਾ। ਲੰਘ ਚੁੱਕੇ ਸਮੇਂ ਤੇ ਬਚਪਨ ਚੋਂ ਸ਼ਬਦ ਮੁੜ ਆਏ। ਜਿਵੇਂ ਇਹ ਗਾਉਂਦਾ ਗਿਆ, ਬੱਚਾ ਚੁੱਪ ਕਰ ਗਿਆ। ਥੋੜ੍ਹੇ ਹਟਕੋਰੇ ਲੈਂਦਾ ਲੈਂਦਾ ਸੌਂ ਗਿਆ। ਸਿਧਾਰਥ ਨੇ ਉਸ ਨੂੰ ਵਾਸਦੇਵ ਦੇ ਮੰਜੇ 'ਤੇ ਪਾ ਦਿੱਤਾ। ਵਾਸਦੇਵ ਚੁੱਲ੍ਹੇ ਕੋਲ ਖੜ੍ਹਾ ਚਾਵਲ ਪਕਾ ਰਿਹਾ ਸੀ। ਸਿਧਾਰਥ ਨੇ ਉਸ ਵੱਲ ਤੱਕਿਆ ਤੇ ਵਾਸਦੇਵ ਉਸ 'ਤੇ ਮੁਸਕਰਾ ਪਿਆ। ਉਹ ਮਰ ਰਹੀ ਹੈ, ਸਿਧਾਰਥ ਨੇ ਮੱਧਮ ਜਿਹੇ ਕਿਹਾ। ਵਾਸਦੇਵ ਨੇ ਸਿਰ ਹਿਲਾਇਆ। ਚੁੱਲ੍ਹੇ ਵਿੱਚੋਂ ਲਾਟ ਉੱਠ ਉਸ ਦੇ ਕਿਰਪਾਲੂ ਚਿਹਰੇ 'ਤੇ ਲਿਸ਼ਕਦੀ ਸੀ। ਕਮਲਾ ਨੇ ਮੁੜ ਹੋਸ਼ ਪਰਤੀ। ਉਸ ਦੇ ਚਿਹਰੇ 'ਤੇ ਪੀੜ ਦਿਸਦੀ ਸੀ। ਸਿਧਾਰਥ ਨੇ ਉਸ ਦੇ ਮੂੰਹ ਤੇ ਬੱਗੇ ਚਿਹਰੇ ਤੋਂ ਪੀੜ ਜਾਂਚੀ। ਉਸ ਨੇ ਚੁੱਪਚਾਪ, ਧੀਰਜ ਨਾਲ, ਧਿਆਨ ਨਾਲ ਉਡੀਕਦੇ ਪੀੜ ਜਾਂਚੀ ਤੇ ਉਸ ਨਾਲ ਵੰਡੀ। ਕਮਲਾ ਇਹ ਜਾਣਦੀ ਸੀ, ਉਸ ਦੀ ਤੱਕਣੀ ਉਸ ਦੀ ਝਾਤ ਮੰਗਦੀ ਸੀ। ਕਮਲਾ ਨੇ ਉਸ ਵੱਲ ਵੇਖਦਿਆਂ ਕਿਹਾ, ਹੁਣ ਮੈਂ ਵੇਖਦੀ ਹਾਂ ਕਿ ਤੇਰੀਆਂ ਅੱਖਾਂ ਵੀ ਬਦਲ ਗਈਆਂ ਹਨ। ਉਹ ਹੋਰ ਹੋ ਗਈਆਂ ਹਨ। ਮੈਂ ਕਿਸ ਤਰ੍ਹਾਂ ਪਛਾਣਾਂ ਕਿ ਤੁਸੀਂ ਅਜੇ ਸਿਧਾਰਥ ਹੋ? ਤੁਸੀਂ ਸਿਧਾਰਥ ਹੋ, ਪਰ ਫਿਰ ਵੀ ਤੁਸੀਂ ਉਸ ਵਾਂਗ ਨਹੀਂ। ਸਿਧਾਰਥ ਕੁਝ ਨਾ ਬੋਲਿਆ। ਚੁੱਪ ਕਰਕੇ ਉਸ ਦੀਆਂ ਅੱਖਾਂ ਵਿੱਚ ਝਾਕਦਾ ਰਿਹਾ। ਕੀ ਤੁਸਾਂ ਇਸ ਦੀ ਪ੍ਰਾਪਤੀ ਕਰ ਲਈ ਹੈ? ਕਮਲਾ ਨੇ ਪੁੱਛਿਆ। ਕੀ ਤੁਸਾਂ ਨੂੰ ਸ਼ਾਂਤੀ ਲੱਭ ਗਈ ਹੈ? ਉਹ ਮੁਸਕਰਾਇਆ ਤੇ ਆਪਣਾ ਹੱਥ ਉਸ ਦੇ ਹੱਥ 'ਤੇ ਰੱਖ ਦਿੱਤਾ। ਹਾਂ, ਉਸ ਨੇ ਕਿਹਾ, ਮੈਨੂੰ ਦਿਸਦਾ ਹੈ ਮੈਨੂੰ ਵੀ ਸ਼ਾਂਤੀ ਪ੍ਰਾਪਤ ਹੋਵੇਗੀ। ਤੁਸਾਨੂੰ ਲੱਭ ਚੁੱਕੀ ਹੈ, ਸਿਧਾਰਥ ਨੇ ਮਲਕੜੇ ਜਿਹੇ ਕਿਹਾ। ਕਮਲਾ ਉਸ ਵੱਲ ਟਿਕਟਿਕੀ ਲਾ ਵੇਖ ਰਹੀ ਸੀ। ਗੌਤਮ ਤੱਕ ਯਾਤਰਾ ਕਰਨ ਤੇ ਦੇਵ ਦੇ ਦਰਸ਼ਨ ਕਰਨ ਤੇ ਕੁਝ ਸ਼ਾਂਤੀ ਪ੍ਰਾਪਤ ਕਰਨ ਦੀ ਚਾਹ ਸੀ, ਪਰ ਉਸ ਬਦਲੇ ਉਸ ਨੂੰ ਕੇਵਲ ਸਿਧਾਰਥ ਲੱਭਾ। ਇਹ ਵੀ ਚੰਗਾ ਸੀ, ਉਤਨਾ ਹੀ ਚੰਗਾ ਜਿਤਨਾ ਮਹਾਤਮਾ ਬੁੱਧ ਦੇ ਦਰਸ਼ਨ ਕਰਨੇ। ਉਹ ਉਸ ਨੂੰ ਇਹ ਦੱਸਣਾ ਚਾਹੁੰਦੀ ਸੀ, ਪਰ ਜੀਭ ਨੇ ਉਸ ਦਾ ਹੋਰ ਸਾਥ ਨਾ ਦਿੱਤਾ। ਚੁੱਪ ਕਮਲਾ ਉਸ ਵੱਲ ਵੇਖਦੀ ਰਹੀ ਤੇ ਉਸ ਨੇ ਵੀ ਉਸ ਦੀਆਂ ਅੱਖਾਂ ਵਿੱਚੋਂ ਜੀਵਨ ਜੋਤ ਘਟਦੀ ਵੇਖੀ। ਜਦ ਉਸ ਦੇ ਸਰੀਰ ਵਿੱਚ ਅੰਤਲੀ ਕੰਬਣੀ ਆਈ ਤਾਂ ਉਸ ਉਂਗਲ ਨਾਲ ਕਮਲਾ ਦੀਆਂ ਅੱਖਾਂ ਮੀਟ ਦਿੱਤੀਆਂ। ਉਹ ਕਾਫੀ ਚਿਰ ਉਸ ਦੇ ਮ੍ਰਿਤੂ ਚਿਹਰੇ ਵੱਲ ਵੇਖਦਾ ਰਿਹਾ। ਬਹੁਤ ਚਿਰ ਉਸ ਦੇ ਮੂੰਹ ਵੱਲ ਵੇਖਿਆ, ਬੁੱਢਾ ਥੱਕਿਆ ਹੋਇਆ ਮੂੰਹ ਤੇ ਸੁੱਕੜੇ ਹੋਏ ਬੁੱਲ੍ਹ, ਤੇ ਯਾਦ ਕੀਤਾ ਇੱਕ ਸਮਾਂ ਜਦੋਂ ਜਵਾਨੀ ਦੀ ਬਹਾਰ ਵਿੱਚ ਸੀ, ਉਸ ਦੇ ਬੁੱਲ੍ਹਾਂ ਦਾ ਤਾਜ਼ੀ ਕੱਟੀ ਅੰਜੀਰ ਨਾਲ ਟਾਕਰਾ ਕੀਤਾ ਸੀ। ਲੰਮੇ ਵਕਫੇ ਲਈ ਬੜੇ ਧਿਆਨ ਨਾਲ ਉਸ ਦਾ ਬੱਗਾ ਚਿਹਰਾ, ਥੱਕੀਆਂ ਝੁਰੜੀਆਂ ਵੇਖਦਾ ਰਿਹਾ। ਉਸ ਵਾਂਗ ਉਸ ਨੂੰ ਆਪਣਾ ਮੂੰਹ ਵੀ ਬੱਗਾ ਮਰਿਆ ਹੋਇਆ ਪ੍ਰਤੀਤ ਹੋਇਆ। ਉਸ ਸਮੇਂ ਉਸ ਨੇ ਆਪਣਾ ਤੇ ਉਸ ਜਵਾਨੀ ਦਾ ਚਿਹਰਾ ਲਾਲ ਹੋਠਾਂ ਨਾਲ ਚੋਣ ਵਾਲੀਆਂ ਅੱਖਾਂ ਵੱਲ ਵੇਖਿਆ। ਉਹ ਹੁਣ ਦੇ ਤੇ ਉਸ ਦੇ ਸਮੇਂ ਦੇ ਜੀਵਨ ਦੇ ਖਿਆਲਾਂ ਨਾਲ ਦੱਬਿਆ ਗਿਆ। ਇਸ ਸਮੇਂ ਉਸ ਹਰ ਜੀਵ ਦਾ ਅਮਰ ਤੇ ਹਰ ਸਮੇਂ ਦਾ ਆਨੰਦ ਹੋਣਾ ਵਧੇਰੇ ਡੂੰਘਾਈ ਨਾਲ ਪ੍ਰਤੀਤ ਕੀਤਾ।
ਜਦੋਂ ਉੱਠਿਆ, ਵਾਸਦੇਵ ਉਸ ਲਈ ਥੋੜ੍ਹੇ ਚਾਵਲ ਪਕਾ ਚੁੱਕਾ ਸੀ, ਪਰ ਸਿਧਾਰਥ ਨੇ ਨਾ ਖਾਧੇ। ਤਬੇਲੇ ਵਿੱਚ, ਜਿੱਥੇ ਬੱਕਰੀ ਬੰਨ੍ਹੀ ਹੋਈ ਸੀ, ਦੋਨਾਂ ਬੁੱਢਿਆਂ ਨੇ ਥੋੜ੍ਹਾ ਘਾਹ-ਫੂਸ ਸਿੱਧਾ ਕੀਤਾ। ਵਾਸਦੇਵ ਲੇਟ ਗਿਆ, ਪਰ ਸਿਧਾਰਥ ਬਾਹਰ ਚਲਾ ਗਿਆ ਤੇ ਸਾਰੀ ਰਾਤ ਝੌਂਪੜੀ ਦੇ ਬਾਹਰ ਬੈਠਾ ਰਿਹਾ। ਦਰਿਆ ਨੂੰ ਸੁਣਦਾ, ਭੂਤਕਾਲ ਵਿੱਚ ਡੁੱਬਾ, ਆਪਣੇ ਜੀਵਨ ਦੇ ਸਾਰੇ ਸਮਿਆਂ ਦੇ ਅਸਰਾਂ ਹੇਠ ਘਿਰਿਆ ਹੋਇਆ। ਕਦੇ-ਕਦੇ ਪਰੰਤੂ ਉਹ ਉੱਠਦਾ, ਝੌਂਪੜੀ ਦੇ ਬੂਹੇ ਤੱਕ ਜਾਂਦਾ ਤੇ ਕੰਨ ਲਾ ਸੁਣਦਾ ਜੋ ਲੜਕਾ ਸੌਂ ਰਿਹਾ ਸੀ ਕਿ ਨਹੀਂ। ਸਵੇਰੇ ਸਵੇਰ ਸੂਰਜ ਚੜ੍ਹਨ ਤੋਂ ਪਹਿਲੇ ਵਾਸਦੇਵ ਤਬੇਲੇ ਵਿੱਚੋਂ ਬਾਹਰ ਆਇਆ ਤੇ ਆਪਣੇ ਮਿੱਤਰ ਕੋਲ ਗਿਆ। "ਤੂੰ ਸੁੱਤਾ ਨਹੀਂ?" ਉਸ ਨੇ ਕਿਹਾ। "ਨਹੀਂ ਵਾਸਦੇਵ, ਮੈਂ ਇੱਥੇ ਬੈਠਾ ਦਰਿਆ ਨੂੰ ਸੁਣਦਾ ਰਿਹਾ ਹਾਂ। ਇਸ ਨੇ ਮੈਨੂੰ ਬਹੁਤ ਕੁਝ ਦੱਸਿਆ ਹੈ। ਇਸ ਬਹੁਤ ਉੱਚੇ ਖ਼ਿਆਲਾਂ, ਏਕਤਾ ਦੇ ਖ਼ਿਆਲਾਂ ਨਾਲ ਮੈਨੂੰ ਭਰਪੂਰ ਕਰ ਦਿੱਤਾ ਹੈ। ਤੈਨੂੰ ਮੁਸੀਬਤ ਪਈ ਹੈ ਸਿਧਾਰਥ, ਪਰ ਮੈਂ ਅਜੇ ਦੇਖਦਾ ਹਾਂ ਕਿ ਅਫ਼ਸੋਸ ਤੇਰੇ ਦਿਲ ਅੰਦਰ ਦਾਖ਼ਲ ਨਹੀਂ ਹੋਇਆ। ਨਹੀਂ ਮੇਰੇ ਪਿਆਰੇ ਮਿੱਤਰ, ਮੈਂ ਕਿਉਂ ਅਫ਼ਸੋਸ ਕਰਾਂ? ਮੈਂ ਜੋ ਅਮੀਰ ਤੇ ਖੁਸ਼ ਸਾਂ, ਹੁਣ ਹੋਰ ਵਧੇਰੇ ਅਮੀਰ ਤੇ ਖੁਸ਼ ਹੋ ਗਿਆ ਹਾਂ। ਮੈਨੂੰ ਮੇਰਾ ਪੁੱਤਰ ਮਿਲ ਗਿਆ ਹੈ। ਮੈਂ ਵੀ ਤੇਰੇ ਪੁੱਤਰ ਨੂੰ ਜੀ ਆਇਆਂ ਕਹਿੰਦਾ ਹਾਂ। ਪਰ ਹੁਣ ਸਿਧਾਰਥ ਆਓ, ਆਪਣੇ ਕੰਮ ਤੇ ਚੱਲੀਏ। ਬਹੁਤ ਕੁਝ ਕਰਨਾ ਗੋਚਰਾ ਹੈ। ਕਮਲਾ ਨੇ ਵੀ ਉਸ ਮੰਜੇ ਤੇ ਪ੍ਰਾਣ ਤਿਆਗੇ ਸਨ ਜਿੱਥੇ ਮੇਰੀ ਇਸਤਰੀ ਨੇ ਸਵਾਸ ਦਿੱਤੇ ਸਨ। ਅਸੀਂ ਕਮਲਾ ਦੀ ਚਿਖਾ ਵੀ ਉਸੇ ਪਹਾੜੀ ਤੇ ਬਣਾਵਾਂਗੇ ਜਿੱਥੇ ਮੈਂ ਆਪਣੀ ਧਰਮ ਪਤਨੀ ਦੀ ਬਣਾਈ ਸੀ। ਮੁੰਡਾ ਅਜੇ ਸੁੱਤਾ ਹੋਇਆ ਸੀ ਜਦ ਉਹਨਾਂ ਚਿਖਾ ਤਿਆਰ ਕਰ ਲਈ।